ਆਓ ਗੁਰੂ ਪਿਆਰਿਓ, ਜੋ ਹਰ ਰੋਜ਼ ਨਿਤ ਅੰਮ੍ਰਿਤ ਵੇਲੇ ਚੱਲ ਰਹੀ ਲੜੀਵਾਰ ਵਿਚਾਰ, ਦੁੱਖਾਂ ਦੇ ਨਾਸ਼ਕ, ਸੁੱਖਾਂ ਦੇ ਪ੍ਰਕਾਸ਼ਕ, ਸਰਬ ਸੁੱਖਾਂ ਦੇ ਦਾਤੇ, ਹਲਤ ਪਲ ਦੇ ਰਾਖੇ, ਮਨ ਮਤਾ ਦੇ ਸਰਬ ਸਾਂਝੇ ਗੁਰੂ ਰਹਿਬਰ, ਸ਼ਬਦ ਗੁਰੂ ਅਵਤਾਰ ਗੁਰਗੱਦੀ ਤੇ ਬਿਰਾਜਮਾਨ ਬਾਣੀ ਬੋਹਿਥ, ਗਿਆਨ ਦੇ ਸੋਮੇ, ਗਿਆਨ ਦੇ ਸਾਗਰ, ਧੰਨ ਧੰਨ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਹਜ਼ੂਰੀ ਅੰਦਰ ਸੱਜ ਬੈਠੇ ਗੁਰੂ ਖਾਲਸਾ ਸਾਧ ਸੰਗਤ ਜੀਓ, ਆਓ ਜੋ ਕਈਆਂ ਮਹੀਨਿਆਂ ਤੋਂ ਆਪਾਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ ਦੇ ਪਾਵਨ ਜੀਵਨ ਦੀਆਂ ਕਥਾ ਕਥਾ ਵਿਚਾਰਾਂ ਕਰਦੇ ਸੁਣਦੇ ਆ ਰਹੇ ਹਾਂ। ਆਓ ਅੱਜ ਵੀ ਉਸੇ ਲੜੀ ਦਾ ਹਿੱਸਾ ਬਣੀਏ, ਤਾਂ ਕਿ ਸਾਨੂੰ ਕੁਝ ਕੁ ਰੱਬੀ ਗੁਣ ਸਤਿਗੁਰਾਂ ਦੇ ਜੀਵਨ ਵਿੱਚੋਂ ਪ੍ਰਾਪਤ ਹੋ ਜਾਣ, ਜਿਸ ਰੱਬੀ ਗੁਣਾਂ ਦੀ ਬਰਕਤ ਦੇ ਨਾਲ ਨਿੱਤ ਦੇ ਦੁੱਖਾਂ, ਕਲੇਸ਼ਾਂ, ਰੋਗਾਂ, ਸੋਗਾਂ, ਕਾੜਿਆਂ, ਸਾੜਿਆਂ ਤੋਂ ਆਪਾਂ ਚਿੰਤਾ ਫਿਕਰਾਂ ਤੋਂ ਬਚ ਸਕੀਏ, ਜਮਾਂ ਦੀ ਮਾਰ ਤੋਂ ਬਚ ਸਕੀਏ। ਆਹ ਚੁਰਾਸੀ ਲੱਖ ਜੋ ਦੁਨੀਆ ਆਪਾਂ ਸੁਣਦੇ ਦੇਖਦੇ ਆ ਰਹੇ ਹਾਂ, ਇਹਨਾਂ ਤੋਂ ਵੀ ਆਪਾਂ ਬਚ ਸਕੀਏ। ਤੇ ਬਚਿਆ ਤਾਂ ਹੀ ਸਾਦਾ ਜਾ ਸਕਦਾ ਪਿਆਰੋ, ਸਤਿਗੁਰਾਂ ਦੇ ਕੋਲੋਂ ਜਦੋਂ ਅਸੀਂ ਰੱਬੀ ਗੁਣ ਲੈ ਲਾਂਗੇ ਨਾ, ਜੀਵਨ ਜਾਚ ਸਿੱਖ ਲਾਂਗੇ, ਰੱਬੀ ਗੁਣਾਂ ਨਾਲ ਜੀਵਨ ਭਰਪੂਰ ਹੋ ਜਾਊਗਾ। ਤੇ ਇਹ ਖੇਡ ਉਦੋਂ ਬਣਦੀ ਪਿਆਰਿਓ, ਨਹੀਂ ਤੇ ਜੰਮਦੇ ਰਵਾਂਗੇ, ਮਰਦੇ ਰਵਾਂਗੇ, ਮਰਦੇ ਰਵਾਂਗੇ, ਜੰਮਦੇ ਰਵਾਂਗੇ। ਇਹ ਸਿਲਸਿਲਾ ਕਈਆਂ ਯੁੱਗਾਂ ਤੋਂ ਚੱਲਦਾ ਆ ਰਿਹਾ ਹੈ ਤੇ ਚੱਲਦਾ ਰਹਿਣਾ ਹੈ। ਜਿਨ੍ਹਾਂ ਨੇ ਗੁਰੂ ਦੇ ਕੋਲੋਂ ਮੱਤ ਲੈ ਲਈ, ਗੁਰਮਤਿ ਲੈ ਲਈ, ਜੀਵਨ ਜਾਚ ਸਿੱਖ ਲਈ, ਉਹਨਾਂ ਦਾ ਪਾਰ ਦਸਤਾ। ਦੇਖੋ, ਇੱਕ ਬੜੀ ਹੈਰਾਨੀ ਦੀ ਗੱਲ ਹੈ ਪਿਆਰਿਓ, ਲੋਕ ਤਾਂ ਚੱਲ ਕੇ ਗੁਰੂ ਦੇ ਕੋਲ ਜਾਂਦੇ ਆ, ਲੋਕ ਤਾਂ ਜੀਵਨ ਚੱਲ ਕੇ ਤਾਂ ਗੁਰੂ ਦੇ ਕੋਲ ਜਾਂਦਾ ਜਾਂਦੇ ਆ ਤੇ ਗੁਰੂ ਉਹਨਾਂ ਨੂੰ ਮੁਕਤ ਕਰਦਾ ਹੈ, ਦੁੱਖਾਂ ਕਲੇਸ਼ਾਂ ਤੋਂ ਮੁਕਤ ਕਰ ਦਿੰਦਾ ਹੈ। ਤੇ ਆਹ ਜਿਹੜੀਆਂ ਜੂਨੀਆਂ ਨੇ ਚੁਰਾਸੀ ਲੱਖ, ਇਹਨਾਂ ਤੋਂ ਵੀ ਮੁਕਤ ਕਰ ਦਿੰਦਾ ਹੈ। ਪਰ ਹੈਰਾਨੀ ਦੀ ਗੱਲ, ਧੰਨ ਗੁਰੂ ਨਾਨਕ ਸਾਹਿਬ ਇਹੋ ਜਿਹੇ ਗੁਰੂ ਦੁਨੀਆ ਉੱਤੇ ਇਹੋ ਜਿਹੇ ਰਹਿਬਰ ਆਏ ਜਿਹੜੇ ਪਿਆਰੋ ਆਪ ਚੱਲ ਚੱਲ ਕੇ ਕੀਤੇ ਹੋਏ ਪਿਛਲੇ ਜਨਮਾਂ ਦੇ ਵਾਅਦੇ ਉਹ ਪੂਰੇ ਕਰ ਰਹੇ ਨੇ ਤੇ ਉਹਨਾਂ ਨੂੰ ਤਾਰ ਰਹੇ, ਦੁਨੀਆ ਤੋਂ ਬਚਾ ਰਹੇ। ਤੇ ਇੰਨੀ ਪਾਵਰ ਵੀ ਉਹਨਾਂ ਵਿੱਚ ਭਰੀ ਜਾ ਰਹੇ ਨੇ, ਇੰਨੀ ਸ਼ਕਤੀ ਵੀ ਉਹਨਾਂ ਨੂੰ ਬਖਸ਼ੀ ਜਾ ਰਹੇ ਨੇ ਕਿ ਉਹ ਅੱਗੇ ਕਿਸੇ ਨੂੰ ਤਾਰ ਸਕਣ, ਅੱਗੇ ਕਿਸੇ ਦਾ ਭਲਾ ਕਰ ਸਕਣ, ਅੱਗੇ ਕਿਸੇ ਨੂੰ ਜੀਵਨ ਮੁਕਤ ਕਰ ਦੇਣ। ਇਹੋ ਜਿਹੇ ਗੁਣ ਭਰੀ ਜਾ ਰਹੇ ਨੇ। ਹੈਰਾਨੀ ਦੀ ਗੱਲ ਨਹੀਂ, ਕੋਈ ਰਹਿਬਰ ਦੁਨੀਆ ਤੇ ਇਹੋ ਜਿਹਾ ਆਇਆ ਸੰਸਾਰ ਤੇ ਜਿਹੜਾ ਜੀਵਨ ਮੁਕਤੀ ਕਰੀ ਜਾ ਕਰਦਾ ਹੋਵੇ ਸਾਰੀ ਉਮਰ ਹੀ, ਜਿੰਨਾ ਚਿਰ ਪੰਜ ਭੂਤਕ ਸਰੀਰ ਵਿੱਚ ਨੇ ਤੇ ਲੋਕਾਂ ਨੂੰ ਤਾਰੀ ਜਾ ਰਹੇ ਨੇ। ਤੇ ਤਰੂਗਾ ਤਾਂ ਉਹੀ ਪਿਆਰ ਜਿਹੜਾ ਗੁਰੂ ਦੇ ਆਖੇ ਲੱਗੂਗਾ। ਸਿੱਧੀ ਜਿਹੀ ਗੱਲ ਹੈ, ਤਾਂ ਉਹੀ ਤਰੂਗਾ ਜਿਹੜਾ ਗੁਰੂ ਦੇ ਆਖੇ ਲੱਗੂਗਾ। ਤੇ ਜਿਹੜੇ ਸਾਡੇ ਵਰਗੇ ਗੁਰੂ ਨੂੰ ਸਿਰਫ ਵਰਤਣ ਵਾਸਤੇ, ਮੰਗਾਂ ਵਾਸਤੇ, ਆਹ ਦੇ ਦੇ ਤੇ ਆਹ ਦੇ ਦੇ, ਬਸ ਆਹ ਦੇ ਤੇ ਲੈਣ ਵਾਲੇ ਜਿਹੜੇ ਨਾ, ਬਸ ਅਸੀਂ ਹਾਂ ਅਸੀਂ ਦੁਨੀਆ ਵਿੱਚ ਹੀ ਭਟਕਦੇ ਰਹਿੰਦੇ ਹਾਂ, ਫਿਰ ਭਟਕਦੇ ਆ ਰਹੇ ਹਾਂ ਤੇ ਨਾ ਗੁਰੂ ਦੀ ਗੱਲ ਮੰਨਾਂਗੇ। ਗੁਰੂ ਨੇ ਦੇਖੋ ਸਾਡੇ ਕੋਲ ਕੀ ਲੈਣਾ, ਸਿੱਧੀ ਜਿਹੀ ਗੱਲ ਆ ਵੀ ਗੁਰੂ ਨੇ ਸਾਡੇ ਤੋਂ ਕੁਝ ਲੈਣਾ ਤੇ ਨਹੀਂ ਨਾ, ਸਾਨੂੰ ਦੇਣਾ ਹੀ ਦੇਣਾ ਹੈ। ਇੱਕ ਉਦਾਹਰਨ ਆਪਾਂ ਬਾਹਰਲੀ ਲੈ ਲਈਏ, ਆਪਾਂ ਬੱਚੇ ਨੂੰ ਬਾਪ ਨੂੰ ਕੀ ਦੇਣਾ ਹੁੰਦਾ ਹੈ? ਬੱਚੇ ਨੇ ਲੈਣਾ ਹੀ ਲੈਣਾ ਨਾ। ਬੱਚੇ ਨੇ ਬਾਪ ਨੂੰ ਕੀ ਦੇਣਾ ਹੈ? ਬੱਚੇ ਨੇ ਤਾਂ ਸਾਰੀ ਉਮਰ ਲੈਣਾ ਹੀ ਲੈਣਾ। ਅਸੀਂ ਕਹਾਂਗੇ ਵੀ ਇਹ ਤਾਂ ਗੱਲ ਸਮਝ ਨਹੀਂ ਆਈ, ਇਹ ਗੱਲ ਸਮਝ ਨਹੀਂ ਆਈ ਵੀ ਬੱਚੇ ਦਿੰਦੇ ਆ ਮਾਂ ਪਿਓ ਨੂੰ, ਬੱਚੇ ਮਾਂ ਪਿਓ ਨੂੰ ਦਿੰਦੇ ਆ ਜਦ ਬੁਢਾਪਾ ਆ ਜਾਂਦਾ। ਉਹ ਨਹੀਂ ਪਿਆਰਿਓ, ਗੱਲ ਨੂੰ ਥੋੜਾ ਜਿਹਾ ਬਰੀਕੀ ਵਿੱਚ ਲੈ ਕੇ ਜਾਈਏ। ਪਹਿਲਾਂ ਤਾਂ ਜਿੰਨਾ ਚਿਰ ਬਾਪ ਦਾ ਸਰੀਰ ਕੰਮ ਕਰਦਾ ਏ, ਉਹ ਕਮਾ ਕੇ ਦਿੰਦਾ ਏ, ਤੇ ਜਦੋਂ ਸਰੀਰ ਕੰਮ ਨਹੀਂ ਕਰਦਾ, ਕਮਾਉਣ ਜੋਗਾ ਨਹੀਂ ਰਹਿੰਦਾ, ਬੱਚਾ ਤੇ ਕੇਵਲ ਇੱਕ ਰੋਟੀ ਦਿੰਦਾ ਏ, ਬੱਚਾ ਕੇਵਲ ਇੱਕ ਰੋਟੀ ਦਿੰਦਾ ਏ। ਤੇ ਜਿਹੜਾ ਮਾਂ ਪਿਓ ਅਸੀਸ ਦਿੰਦਾ ਹੈ ਨਾ, ਜਿਹੜਾ ਮਾਂ ਪਿਓ ਅਸੀਸ ਦਿੰਦਾ ਏ, ਉਹ ਸਾਰੀ ਉਮਰ ਮਰਦੇ ਦਮ ਤੱਕ ਉਹ ਅਸੀਸ ਦਿੰਦਾ ਰਹਿੰਦਾ ਹੈ। ਤੇ ਜੇ ਭਲਾ ਸੇਵਾ ਨਾ ਕਰੇ ਪੁੱਤਰ, ਗਾਲ ਗਲੋਚ ਕਰੇ, ਕੁੱਟ ਮਾਰ ਕਰੇ, ਬੁਰਾ ਭਲਾ ਕਵੇ, ਤੇ ਫਿਰ ਅਸੀਸ ਵੀ ਨਿਕਲਦੀ ਨਾ ਤੇ ਬਖਸ਼ੀਸ਼ ਵੀ ਨਿਕਲਦੀ ਹੈ। ਅਸੀਸ ਬਖਸ਼ੀਸ਼ ਨਿਕਲਦੀ ਆ ਜਿੰਨਾ ਚਿਰ ਬਾਪ ਖੁਸ਼ ਆ। ਜਦੋਂ ਉਹਦਾ ਹਿਰਦਾ ਦੁੱਖ ਹੋ ਜਾਂਦਾ ਨਾ, ਤਾਂ ਅਸੀਸ ਦੇ ਥਾਂ ਤੇ ਬਦ ਸੀਸ ਵੀ ਦਿੰਦਾ, ਉਹਨੂੰ ਕੋਈ ਰੋਕਣ ਵਾਲਾ ਨਹੀਂ ਦੁਨੀਆ ਦੇ ਉੱਤੇ, ਉਹਨੂੰ ਕੋਈ ਰੋਕਣ ਵਾਲਾ ਨਹੀਂ ਦੁਨੀਆ ਦੇ ਉੱਤੇ। ਉਹ ਸਿੱਧੀ ਅਰਦਾਸ ਬਦ ਸੀਸ ਵਾਲੀ ਉਸ ਅਕਾਲ ਖੁਦ ਖੁਦਾ ਦੇ ਦਰ ਤੇ ਪਹੁੰਚਦੀ, ਫਿਰ ਉਹ ਫਿਰ ਉਹ ਬਖਸ਼ਿਆ ਨਹੀਂ ਜਾਂਦਾ, ਉਹ ਫਿਰ ਬਖਸ਼ਿਆ ਨਹੀਂ ਜਾਂਦਾ। ਹੁਣ ਜਿਨ੍ਹਾਂ ਜਿਨ੍ਹਾਂ ਨੇ ਰੱਬ ਦਾ ਵੀ ਉਹ ਸੁਭਾਅ ਪਿਆਰਾ, ਜਦੋਂ ਅਸੀਂ ਜ਼ਿਆਦਾ ਹੀ ਖਿਲਾਫ ਹੋ ਜਾਂਗੇ, ਮਾੜਾ ਕਹਿਣ ਲੱਗ ਜਾਂਗੇ, ਖੁਦ ਖੁਦਾ ਨੂੰ ਮਾੜਾ ਕਹਿਣ ਲੱਗ ਜਾਵਾਂਗੇ, ਉਹ ਸਾਨੂੰ ਕੋਈ ਕਿਹੜੀ ਬਖਸ਼ਿਸ਼ ਦਿੰਦਾ? ਬਖਸ਼ਿਸ਼ ਨਹੀਂ ਦਿੰਦਾ, ਉਹ ਸਾਡੀ ਮੱਤ ਹੀ ਮਾਰ ਦਿੰਦਾ, ਉਹ ਸਾਡੀ ਮੱਤ ਹੀ ਮਾਰ ਦਿੰਦਾ, ਡੰਗ ਨਹੀਂ ਮਾਰਦਾ, ਉਹ ਮੱਤ ਮਾਰ ਦਿੰਦਾ ਵੀ ਚੱਲ ਫਿਰ ਦੁਨੀਆ 'ਚ ਭਟਕ, ਜੇ ਤੂੰ ਨਹੀਂ ਨਾ ਆਖੇ ਲੱਗਣਾ, ਤੇ ਦੁਨਿਆਵੀ ਬਾਪ ਵੀ ਘਰੋਂ ਕੱਢ ਦਿੰਦਾ, ਘਰ ਚੋਂ ਬਾਈਕਾਟ ਕਰ ਦਿੰਦਾ ਵੀ ਚੱਲ ਤੇਰੇ ਨਾਲ ਮੇਰਾ ਕੋਈ ਲੈਣਾ ਦੇਣਾ ਨਹੀਂ। ਇਸ ਤਰ੍ਹਾਂ ਧੰਨ ਗੁਰੂ ਨਾਨਕ ਸਾਹਿਬ ਜੀ ਘਰ ਘਰ ਜਾ ਕੇ, ਸ਼ਹਿਰ ਸ਼ਹਿਰ ਜਾ ਕੇ, ਥਾਂ ਥਾਂ ਤੇ ਜਾ ਕੇ ਸੰਗਤਾਂ ਨੂੰ ਤਾਰੀ ਜਾ ਰਹੇ। ਆਪਾਂ ਵਿਚਾਰ ਕਰਦੇ ਸੀ ਪਿਆਰਿਓ ਤਿੰਨ ਜਣਿਆਂ ਦੀ, ਚੰਡਾ ਬਾਢੀ, ਇੰਦਰ ਸੈਨ ਤੇ ਰਾਜਾ ਸੁਦਰ ਸੈਨ। ਕੌਣ ਸੀ ਇਹ? ਰਾਜਾ ਰਾਜਾ ਸੁਦਰ ਸੈਨ ਰਾਜਾ ਸੀਗਾ ਅਰ ਇੰਦਰ ਸੈਨ ਦਾ ਭਾਣਜਾ ਸੀ। ਅਰ ਜਿਹੜਾ ਚੰਡਾ ਬਾਢੀ ਸੀ ਉਹ ਪਿੰਡ ਦਾ ਤਰਖਾਣ ਸੀਗਾ, ਸ਼ਹਿਰ ਦਾ ਤਰਖਾਣ ਸੀਗਾ। ਜਿੱਦਾਂ ਆਪਾਂ ਪਿੱਛੇ ਭਾਈ ਲਾਲੋ ਦੀ ਗੱਲ ਕਰ ਕਰ ਵਿਚਾਰ ਕਰਕੇ ਆਏ ਹਾਂ, ਇਸੇ ਤਰ੍ਹਾਂ ਇਹ ਵੀ ਤਰਖਾਣ ਆਪਣੇ ਦਾ ਕੰਮ ਕਰਦਾ, ਲੱਕੜੀ ਦਾ ਕੰਮ ਕਰਦਾ, ਭਾਵ ਕਿਸੇ ਦਾ ਮੰਜਾ ਬਣਾ ਦਿੱਤਾ, ਕਿਸੇ ਦਾ ਟੁੱਟਿਆ ਜੋੜ ਦਿੱਤਾ।
ਕਿਸੇ ਦਾ ਦਰਵਾਜ਼ਾ ਲਾ ਦਿੱਤਾ। ਇਹ ਕੰਮ ਸੀ ਨਾ ਹੁੰਦਾ, ਤਰਖਾਣ ਦਾ ਇਹੋ ਕੰਮ ਹੁੰਦਾ ਨਾ। ਹੁਣ ਦੇਖੋ, ਪਿਛਲੇ ਜਨਮ ਦਾ ਵਾਅਦਾ ਕੀਤਾ ਧੰਨ ਗੁਰੂ ਨਾਨਕ ਸਾਹਿਬ ਨੇ। ਪਿਛਲੇ ਜਨਮ ਦਾ ਕਦੋਂ ਕੀ ਕਹੀਏ ਆਪਾਂ, ਪਿਛਲੇ ਯੁੱਗਾਂ ਦਾ, ਸਤਯੁਗ ਦਾ ਵਾਅਦਾ ਕੀਤਾ ਵੀ ਤੈਨੂੰ ਕਲਯੁਗ ਵਿੱਚ ਤਾਰਨਾ। ਤਾਰਨ ਆਏ ਇਕੱਲੇ ਸੁਧ ਇੰਦਰ ਇੰਦਰ ਇੰਦਰਪਾਲ ਨੂੰ, ਇੰਦਰ ਸੈਨ ਨੂੰ, ਤੇ ਤਰ ਕੇ ਨਾਲ ਦੋ ਹੋਰ, ਝੰਡਾ ਪਾਢੀ ਤੇ ਸੁਦਰ ਸੈਨ।